ਫੋਨ ਬੰਦ ਆ ਉਹਦਾ ਨੰਬਰ ਹੀ ਨਹੀਂ ਇਹ ਤਾਂ।
Son of ਕੀ?
ਗੁਰਾਂ ਦਿੱਤਾ।
ਚਰਨਜੀਤ।
ਕਬਾੜੀਏ ਨਾਲ ਜਾਣ ਪਛਾਣ, ਮੈਨੂੰ ਪੰਪ ਤੇ ਠੱਲ ਜਾਂਦਾ।
ਕੀ ਨਾਮ ਮੁੰਡੇ ਦਾ?
ਹਰਮਨ, ਹਰਮਨ।
ਇਹਦਾ ਮੁੰਡਾ ਉਹ।
ਕਿੱਥੋਂ ਦਾ ਉਹ?
ਪਰਮਜੀਤ ਦਾ ਮੁੰਡਾ।
ਕਿਹੜਾ ਪਿੰਡ ਦਾ, ਕਿਹੜੇ ਪਿੰਡ ਦਾ?
ਇਸੇ ਪਿੰਡ ਦਾ, ਪੰਮੇ ਜਥੇਦਾਰ ਦਾ ਕਬਾੜੀਏ।
ਪਿੰਡ ਦਾ ਨਾਮ?
ਡੋੜ ਪਿੰਡ।
ਕੌਣ ਜਾਂਦਾ ਸੀ ਇੱਧਰ ਝੋਕ?
ਝੋਕ ਹਰਮਨ ਜਾਂਦਾ ਸੀ, ਪੰਮੇ ਦਾ ਮੁੰਡਾ।
ਕਿਹਦੀ ਦੁਕਾਨ ਤੇ ਵੇਚਦੇ ਉੱਥੇ?
ਉੱਥੇ ਕਬਾੜੀਏ ਇਹ ਮਾਲ ਸਮਾਨ ਲੈ ਕੇ ਜਾਂਦੀ ਸੀ ਉੱਥੇ ਕਬਾੜ ਦਾ ਇਹ, ਤੇ ਉੱਥੇ ਮੈਨੂੰ ਪੰਪ ਤੇ ਠੱਲ ਜਾਂਦਾ ਸੀ, ਗਾਂਹ ਆਪ ਵੇਚ ਆਉਂਦਾ ਸੀ।
ਇੱਥੋਂ ਕਿੰਨੇ ਦਿਨ ਹੋ ਗਏ ਚੱਕਦੇ ਨੂੰ?
ਇੱਥੋਂ ਨੇਤੀ ਲੈ ਕੇ ਜਾਂਦੇ ਸੀ ਚੱਕ ਕੇ।
ਅੰਦਾਜ਼ਾ ਕਿੰਨੇ ਦਿਨ ਕਰਤੇ?
ਮਹੀਨੇ ਨੂੰ ਹੀ ਹੋ ਗਏ ਇਸ ਨੂੰ ਚੱਕਦੇ।
ਕਿੰਨੇ ਗਾਡਰ ਬੋਲ ਕੇ ਮੂੰਹ, ਕਿੰਨੇ ਗਾਡਰ ਚੱਕੇ ਹੋਣੇ?
ਡੇਲੀ ਇੱਕ ਲੈ ਜਾਂਦੇ ਆ ਜੀ ਗਾਡਰ।
ਨਹੀਂ, ਗਿਣਤੀ 'ਚ ਕਿੰਨੇ ਲੈ ਗਿਆ?
ਗਿਣਤੀ 30 35 ਗਾਡਰ ਦੇ ਆਰਾਮ ਨਾਲ ਲੈ ਗਏ।
ਹਾਂਜੀ ਸਰ, ਇਹ ਕੱਲ ਜਿਹੜੀ ਘਟਨਾ ਵਾਪਰੀ ਹੈ, ਕੱਲ ਕੀ ਘਟਨਾ ਵਾਪਰੀ ਹੈ ਜੀ ਆਪਣੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦੇਖਣ ਵਾਲੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਚੋਰਾਂ ਨੂੰ ਹੱਥ ਪਾਏ ਚੰਗੀ ਤਰ੍ਹਾਂ ਪਾਇਆ ਜਾਵੇ, ਜਿਸ ਤਰ੍ਹਾਂ ਕਿ ਅਸੀਂ ਪਾਇਆ। ਇਹ ਕਾਫੀ ਦਿਨਾਂ ਤੋਂ ਸਾਡੇ ਕੁਛ ਗਾਡਰ ਚੋਰੀ ਹੋ ਰਹੇ ਸੀ ਅਤੇ ਸਾਡੇ ਕੋਲ ਕੋਈ ਸਬੂਤ ਨਾ ਹੋਣ ਕਰਕੇ ਅਸੀਂ ਵੇਟ ਕੀਤਾ ਕਿ ਬੰਦਾ ਰੋਜ਼ਾਨਾ ਆ ਰਿਹਾ ਵੀ ਹੋਰ ਆਵੇ। ਬੈਕ ਸਾਈਡ 'ਤੇ ਸਾਡੇ ਕੋਈ ਕੈਮਰੇ ਨਹੀਂ ਲੱਗੇ ਹੋਏ ਸੀ, ਜੋ ਕਿ ਅਸੀਂ 12 ਤਰੀਕ ਨੂੰ ਕੈਮਰੇ ਲਾਏ ਆ ਅਤੇ ਉਹਦੇ ਵਿੱਚ 12 ਨੂੰ ਵੀ ਆਇਆ, ਗਾਡਰ ਲੈ ਕੇ ਗਿਆ ਬੰਦਾ, 13 ਨੂੰ ਵੀ ਆਇਆ ਅਤੇ ਰਾਤ ਵੀ ਆਇਆ, ਲਗਾਤਾਰ ਆ ਰਿਹਾ। ਅਤੇ ਰਾਤ ਅਸੀਂ ਫਿਰ ਜਦੋਂ ਸਾਰੇ ਇਕੱਠੇ ਹੋ ਕੇ ਆਏ, ਬਾਈ ਜਗਜੀਤ ਸਿੰਘ ਆਇਆ, ਬਾਈ ਗੋਰਾ ਸਿੰਘ ਬੁੱਟਰ ਤੋਂ ਆਏ, ਬਾਕੀ ਕੁਛ ਦੋ ਚਾਰ ਬੰਦੇ ਪਿੰਡ ਦੇ ਵਿੱਚੋਂ ਆਏ ਅਤੇ ਅਸੀਂ ਮੌਕੇ 'ਤੇ ਉਹਨੂੰ ਗਾਡਰ ਬਾਹਰ ਕੱਢੇ ਹੋਏ ਸੀ, ਥੱਲੇ ਦੀ ਉਹ ਗੇਟ 'ਤੇ ਕੱਢਦਾ ਸੀ ਅਤੇ ਕੰਧ ਉੱਤੇ ਛਾਲ ਮਾਰ ਕੇ ਜਦੋਂ ਬਾਹਰ ਆਇਆ ਗਾਡਰ ਬਾਹਰ ਧੱਕ ਕੇ, ਅਤੇ ਉਦੋਂ ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਦੇਖ ਕੇ ਉਹ ਭੱਜ ਗਿਆ ਝੋਨੇ ਦੇ ਵਿੱਚ ਜਾ ਕੇ ਅਤੇ ਗੇੜਾ ਦੇ ਕੇ ਉੱਤੋਂ ਦੀ ਥੋੜ੍ਹੀ ਵਾਟ ਜਾ ਕੇ ਉਸਨੂੰ ਫੜ ਲਿਆ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਆਪਣੇ ਮੂੰਹ ਉਹ 45 ਗਾਡਰ ਮੰਨਿਆ ਜੀ, ਲਗਾਤਾਰ ਜਾ ਰਹੇ ਸੀ, ਕਿਉਂਕਿ ਸਮਾਨ ਸਾਡਾ ਇਹੋ ਜਿਹਾ ਕਿ ਮੰਨ ਲਓ ਕਿ ਗਿਣਤੀ ਤਾਂ ਅਸੀਂ ਕਰ ਨਹੀਂ ਸਕਦੇ, ਕਦੇ ਸਮਾਨ ਚਲੇ ਗਿਆ, ਕਦੇ ਆ ਗਿਆ, ਅਤੇ ਇਹ ਤਾਂ ਇੱਕ ਆਈਡੀਆ ਲਾ ਸਕਦਾ ਵੀ ਸਾਡਾ ਸਮਾਨ ਵੀ ਮਹਿਸੂਸ ਹੋਇਆ। ਅਸੀਂ ਨਿਸ਼ਾਨੀਆਂ ਲਾਉਣ ਲੱਗ ਗਏ ਸੀ ਲਾਸਟ ਦੇ ਵਿੱਚ ਉੱਪਰ ਵਾਲੇ ਗਾਡਰਾਂ ਨੂੰ ਵੀ ਸਾਨੂੰ ਸ਼ੱਕ ਕਲੀਅਰ ਹੋਵੇ। ਜੋ ਦੇਖਿਆ ਵੀ ਉਹ ਨਿਸ਼ਾਨੀ ਦੇ ਉਤਲੇ ਗਾਡਰ ਨਹੀਂ ਮਿਲੇ ਸਾਨੂੰ, ਫਿਰ ਅਸੀਂ ਕੈਮਰੇ ਲਵਾਏ ਅਤੇ ਅਸੀਂ ਪੱਕੇ ਸਬੂਤ 'ਤੇ ਫੜਨ ਕਰਕੇ ਹੀ ਅਸੀਂ ਲੇਟ ਕੀਤਾ।
ਨੁਕਸਾਨ ਕਿੰਨੇ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਨੁਕਸਾਨ ਦੇਖ ਲਓ ਜੀ, 45 ਗਾਡਰ ਆ ਅਤੇ 60 ਕੁ ਰੁਪਏ ਕਿੱਲੋ ਦਿੰਦੇ ਜੇ ਆਪਾਂ ਪੁਰਾਣੇ ਗਾਡਰ ਵੀ ਲਈਏ ਤਾਂ।
45 ਗਾਡਰ ਆ, 55 ਦੇ ਹਿਸਾਬ ਨਾਲ ਹੀ ਬਣਾ ਲਓ ਜੀ, ਤੇ ਪੰਜ ਚੌਕਾ ਵੀ 2 ਲੱਖ ਤੋਂ ਉੱਤੇ ਉੱਤੇ ਦਾ ਨੁਕਸਾਨ ਆ ਜੀ।
ਇਹ ਤੁਹਾਨੂੰ ਫਿਰ ਕਿੰਨੇ ਚਿਰ ਤੋਂ ਪਤਾ ਲੱਗਾ ਸ਼ੁਰੂ ਹੋ ਗਿਆ ਸੀਗਾ ਵੀ ਸਾਡਾ ਨੁਕਸਾਨ ਹੋਈ ਜਾਂਦਾ ਗਾ?
ਸਾਨੂੰ ਜੀ ਜਦੋਂ ਆਉਣਾ ਜੀ ਪਹਿਲਾਂ ਸਿਆਲ ਦੇ ਵਿੱਚ ਤਾਂ ਕੰਮ ਚੱਲਦੇ ਕਰਕੇ ਸਮਾਨ ਤਕਰੀਬਨ ਹੀ ਬਾਹਰ ਰਹਿੰਦਾ। ਵੀ ਹੁਣ ਜਿਵੇਂ ਝੋਨੇ ਦਾ ਸੀਜ਼ਨ ਆ ਗਿਆ ਸੀਗਾ ਅਤੇ ਹੁਣ ਸਮਾਨ ਸਾਡਾ ਦੁਕਾਨ 'ਤੇ ਆਉਣਾ ਸ਼ੁਰੂ ਹੋ ਗਿਆ ਜੀ ਸਾਰਾ ਹੀ। ਹੁਣ ਸਾਨੂੰ ਫਿਰ ਬਿੱਲ ਬੁੱਕ ਦੱਸ ਦਿੰਦੀ ਹੈ ਵੀ ਸਮਾਨ ਸਾਡੇ ਕੋਲ ਇੰਨਾ ਅਤੇ ਇੰਨਾ ਰਹਿ ਗਿਆ। ਹੁਣ ਅਸੀਂ ਜਦੋਂ ਉਹਦੀ ਗਿਣਤੀ ਕਰੀ ਅਤੇ ਉਹਦੇ ਵਿੱਚੋਂ ਸਾਡੇ 45-50 ਗਾਡਰ ਗਾਇਬ ਸੀਗੇ। ਉਸ ਤੋਂ ਬਾਅਦ ਅਸੀਂ ਫਿਰ ਆਪਦਾ ਉੱਥੇ ਅੰਦਰ ਵੇਂਹਦੇ ਰਹੇ, ਜਿਵੇਂ ਇਹ ਬੜੀ ਸਫਾਈ ਨਾਲ ਕੰਮ ਕਰਦੇ ਰਹੇ ਵੀ ਗਾਡਰ ਕੱਢਣਾ ਵੀ ਆਪਦੀਆਂ ਪੈੜਾਂ ਵੀ ਮਾਰ ਕੇ ਜਾਣੀਆਂ ਅਤੇ ਐਂ ਸਾਫ਼ ਕਰਕੇ ਵਧੀਆ ਜਾਣਾ। ਉਸ ਤੋਂ ਬਾਅਦ ਅਸੀਂ ਫਿਰ ਕੈਮਰਿਆਂ ਦਾ ਫੈਸਲਾ ਲਿਆ, ਕੈਮਰੇ ਲਾਏ ਆ ਵੀ ਪੱਕੇ ਸਬੂਤ ਦੇ ਉੱਤੇ ਅਸੀਂ ਫੜਿਆ ਬੰਦਾ, ਉਵੇਂ ਨਹੀਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਪਿੰਡ ਡੂਰ ਦੇ ਵਿੱਚ ਜਿਹੜੇ ਦੋ ਚੋਰ ਫੜੇ ਗਏ ਸੀ ਜੀ, ਉਹਨਾਂ ਕੀ ਬਣਿਆ ਮੈਡਮ?
ਹਾਂ, ਪਿੰਡ ਡੋੜ ਤੋਂ ਜਿਹੜੇ ਅਸੀਂ ਦੋ ਚੋਰ ਅਰੈਸਟ ਕੀਤੇ ਸੀਗੇ, ਉਹਨਾਂ ਦੋਨਾਂ ਨੂੰ ਅਸੀਂ ਜੇਲ੍ਹ ਭੇਜ ਦਿੱਤਾ ਆ।
ਹਾਂਜੀ, ਤੇ ਕੀ ਕੀ ਨਾਮ ਸੀ ਮੈਡਮ ਉਹਨਾਂ ਦੇ ਜੀ?
ਇੱਕ ਸੀ ਚਰਨਜੀਤ ਸਿੰਘ ਸਨ of Jalore Singh, ਡੋੜ ਪਿੰਡ ਤੋਂ ਹੀ ਸੀਗਾ, ਅਤੇ ਇੱਕ ਹਰਜੀਤ ਸਿੰਘ ਉਰਫ ਹਰਮਨ ਸਨ of Pamma Kabadia, Paramjit Singh Pamma Kabadia.
ਹਾਂਜੀ, ਠੀਕ ਹੈ ਮੈਡਮ।
ਹਾਂਜੀ।
ਤੇ ਮੈਡਮ, ਕੀ ਕੁਝ ਬਰਾਮਦ ਹੋਇਆ ਸੀ ਉਹਨਾਂ ਕੋਲ ਜੀ?
ਇਹ ਜੀ ਗਾਡਰ ਵਗੈਰਾ ਚੁੱਕਦੇ ਸੀਗੇ ਅਤੇ ਇਹਨਾਂ ਤੋਂ ਗਾਡਰ ਹੀ ਬਰਾਮਦ ਹੋਏ ਆ।
ਹਾਂਜੀ, ਤੇ ਕਿੰਨੇ ਦਿਨਾਂ ਤੋਂ ਮੰਨੇ ਸੀ, ਕਿੰਨੇ ਦਿਨਾਂ ਤੋਂ ਗਾਰਡ ਚੋਰੀ ਕਰੀ ਜਾਂਦੇ ਸੀ?
ਇਹ ਕਾਫੀ ਦਿਨਾਂ ਤੋਂ ਸੀ ਇਹਨਾਂ ਦਾ ਅਤੇ ਪਰ ਇਹਨਾਂ ਦਾ ਸ਼ੋਅ ਨਹੀਂ ਹੋ ਰਿਹਾ ਸੀ, ਕਲੀਅਰ ਨਹੀਂ ਹੋ ਰਿਹਾ ਸੀ ਵੀ ਕੌਣ ਇਹ ਕੰਮ ਕਰਦਾ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਕਲੀਅਰ ਹੋਇਆ ਤਾਂ ਫਿਰ ਇਹਨਾਂ ਨੂੰ ਮੌਕੇ 'ਤੇ ਫੜ ਲਿਆ ਜੀ।
ਠੀਕ ਹੈ, ਹੁਣ ਇਸ ਟਾਈਮ ਪੁਲਿਸ ਨੇ ਅੱਜ ਕਰਕੇ।
ਇਸ ਟਾਈਮ ਜੇਲ੍ਹ 'ਚ ਨੇ ਜੀ।
ਠੀਕ ਹੈ, thank you madam.